ਲੈ ਨਾ ਆਹ ਛੂਟ ਤੇ ਇੱਕ ਛੂਟ ਤਾਂ ਧਰਿਆ ਹੀ ਮੈਂ ਬਾਹਰ। ਆਹ ਤਾਂ ਹੋ ਗਿਆ ਛੂਟ ਤੇ ਲੀੜੇ ਮੁੰਡੇ ਦੇ ਹੋ ਗਏ, ਆ ਖੇਸ ਉਹਦੇ ਭਰਾ ਦਾ ਹੋ ਗਿਆ। ਇੱਕ ਸੂਟ ਉਹ ਧਰਿਆ ਹੀ ਮੈਂ, ਉਹ ਦਾਈ ਦਾ ਗਾ ਤੇ ਪੰਜੀਰੀ ਵਾਲਾ ਪੀਪਾ ਗਾ। ਤੇ ਮੈਂ ਦੋ ਜਾਣੀਆਂ ਨੂੰ ਸੱਦ ਕੇ ਦਿਖਾ ਲਿਆ ਸਿੰਦਰ ਨੂੰ ਵੀ ਲੈ ਭੈਣੇ, ਮੈਂ ਆਹ ਲੈ ਕੇ ਜਾਂਦੀ ਹਾਂ ਸਮਾਨ, ਮੋਈ ਦਾ ਪੋਤਾ ਹੋਇਆ ਮੇਰੇ। ਤੇ ਆਹ ਪਿਆ ਪੰਜੀਰੀ ਵਾਲਾ ਪੀਪਾ, ਆਹ ਪਿਆ ਛੂਟ, ਆਹ ਮੇਰੇ ਪੋਤੇ ਦੇ ਲੀੜੇ ਆ, ਆਹ ਮੈਨੂੰ ਦਾ ਛੂਟ ਆ, ਆਹ ਖੇਸ ਉਹਦੇ ਭਰਾ ਦਾ ਤੇ ਆਹ ਦਾਈ ਦਾ ਸੂਟ ਆ। ਉਹਨਾਂ ਨੂੰ ਐ ਸਮਝਾ ਦੂੰ ਸਿੰਦਰ ਨੂੰ ਤੇ ਫਿਰ ਮੈਂ ਲੈ ਕੇ ਜਾਊਂਗੀ। ਦਿਖਾ ਤਾਂ ਦੇਵਾਂ, ਫਿਰ ਅਗਲੀ ਆਏ ਕਹਿ ਜਾਂਦੀ ਆ ਵੀ ਕੀ ਦਿੱਤਾ ਹੈਗਾ ਤਾਂ ਪੰਜੀਰੀ ਚ ਕੀ ਦੇ ਕੇ ਆਈ, ਸਾਨੂੰ ਤਾਂ ਦਿਖਾਇਆ ਨਹੀਂ। ਕੱਲ੍ਹ ਨੂੰ ਬਹੂ ਵੀ ਕਹਿ ਦੂਗੀ, ਬੁੜੀ ਨੇ ਮੈਨੂੰ ਕੀ ਦਿੱਤਾ ਹੈਗਾ। ਆਹ ਦਸ ਸੇਰ ਪੱਕਾ ਤਾਂ ਪੰਜੀਰੀ ਦਾ ਪੀਪਾ ਘਿਓ ਦਾ ਜਿਹੜਾ ਲਾਇਆ ਹੈਗਾ ਤੇ ਦੇਸਾਂ ਦਾ ਸਮਾਨ ਪਾਇਆ, ਮੈਂ ਤਾਂ ਬਾਹਲਾ ਹੀ ਸਮਾਨ ਪਾਇਆ ਵੀ ਮੇਰੀ ਨੂੰਹ ਵਿਚਾਰੀ ਮੰਜੇ 'ਚੋਂ ਖੜੀ ਹੋ ਜੂਗੀ ਤੇ ਬਲਾਈ ਕੰਮ ਕਰੂਗੀ। ਜੇ ਖਾਊਗੀ ਤਾਂ ਫੇਰ ਹੀ ਹੱਡ ਸੰਡੇ ਜਾਣਗੇ, ਫੇਰ ਹੀ ਕਮਾਈ ਕਰੂਗੀ, ਘਰੇ ਆ ਕੇ ਕੰਮ ਕਰੂਗੀ। ਲੈ ਭੈਣੇ, ਮਸਾਂ ਮੇਰੇ ਪੋਤਾ ਹੋਇਆ ਗਾ ਤੇ ਮੈਂ ਤਾਂ ਭੱਜੇ ਭੱਜ ਕੇ ਚਾਅ ਚਾਅ ਨਾਲ ਫੜਾ ਕੇ ਆਉਣੀ ਆ ਪੰਜੀਰੀ। ਸਿੰਦਰ ਨੂੰ ਸੱਦ ਕੇ ਤੇ ਦਿਖਾ ਦਿਆਂ ਵੀ ਲੈ ਸਿੰਦਰੇ, ਦੇਖ ਲੈ ਭੈਣੇ, ਆਹ ਸਮਾਨ ਹੈਗਾ, ਫੇਰ ਹੀ ਲੈ ਕੇ ਜਾਊਂਗੀ। ਸਿੰਦਰ ਕੋਲ ਜਾ ਆਵਾਂ, ਆਹ ਪਿਆ ਸਮਾਨ ਸਾਰਾ।
ਨਹੀਂ ਪਤਾ ਨਹੀਂ Maya ਨਾ ਆਖ ਕੇ ਆਈ ਸੀ, ਮੇਰੇ ਪੋਤਾ ਹੋਇਆ ਕਿ ਪੰਜੀਰੀ ਲੈ ਕੇ ਜਾਨੀ ਆ ਤੇ ਕਿ ਦੇਖਣ ਆ ਗਈ। ਖਣੀ ਕੀ ਕੁਛ ਲਗਾਈ ਹੋ ਖਣੀ ਨਾ ਨਹੀਂ ਗੱਲਾਂ ਵਾਲੀ ਵਾਲੀ ਜਾਣਾ ਕਹਿਣੀ ਕੀ ਹੈ ਭੈਣੇ, ਦੇਖ ਆਉਣੀ ਆ ਜਾ ਕੇ ਕੀ ਕੁਛ ਲਈ ਬੈਠੀ ਹੈ, ਕਿੱਧਰ ਗਈ ਐ? ਨੀ ਨੀ ਮਾਇਆ, ਮਾਇਆ ਨੀ ਕੁੜੇ ਹੈ ਹੀ ਨੀ। ਨੀ ਅੱਛਾ, ਆਹ ਸੂਟ ਰੱਖੀ ਬੈਠੀ ਆ ਨਾ, ਬਹੂ ਦਾ ਹੋਊਗਾ ਜਵਾਕ ਦਾ ਲੀੜਾ ਨਾਲ, ਤੇ ਆਹ ਖੇਸ ਉਹਦੇ ਭਰਾ ਦਾ ਲਾਤਾ ਹੋਊਗਾ। ਤੇ ਕਾ ਕੁੜੇ ਕਦਾਈ ਦਾ ਕੱਲਾ ਹੀ ਲਾਈ ਬੈਠੀ, ਖੇਸ ਲਾਇਆ ਹੀ ਨਹੀਂਗਾ। ਆਈਂ ਕਰਦੀ ਹੈ ਭੈਣੇ ਇਹ, ਆਦੀ ਹੁਣ ਸੌ ਰੁਪਈਆ ਲਾ ਦੂੰਗੀ ਕੀ ਖੇਸ ਨੂੰ, ਖੇਸ ਤਾਂ ਮਹਿੰਗਾ ਪਊਗਾ। ਤੇ ਬੂਆ ਪੰਜੀਰੀ ਵਾਲਾ ਪੀਪਾ ਹੈ ਨੀ ਭਰਿਆ ਜਾ ਵੱਢਣ ਦੀ, ਇੰਨੀ ਪੰਜੀਰੀ ਲਾਈ ਐ ਨੀ। ਮੈਨੂੰ ਤਾਂ ਲੱਗਦਾ ਸੀ ਗੱਲਾਂ ਜੀਆਂ ਵਾਲੀ ਵੀ ਇਹ ਕੀ ਲਾਊਗੀ। ਨਹੀਂ ਊਂ ਘਰੇ ਤਾਂ ਹੈ ਨਹੀਂ, ਬੋਲ ਮਾਰ ਲਈ ਹਨਾ। ਤੇ ਉਹਨੂੰ ਕਿਹੜਾ ਮੇਰਾ ਪਤਾ ਹੈਗਾ ਵੀ ਸ਼ਿੰਦਰ ਆ ਗਈ ਲੀੜੇ ਦੇਖਣ, ਦੁਬਾਰੇ ਆਵਾਂ ਲੀੜੇ ਦੇਖਣ। ਤੇ ਹੁਣ ਹੋਮਣ ਤਾਂ ਕੇਰਾਂ ਪੀਪਾ ਲੈ ਜਾਂ ਚੱਕ ਕੇ, ਨਹੀਂ ਮੌਜ ਕਰੂੰਗੀ ਮੈਂ ਤਾਂ ਸਾਰਾ ਸਿਆਲ ਜੈ ਨੂੰ ਖਾ ਲੂ ਭੈਣੇ। ਆਪੇ ਜਦੋਂ ਘਰਾਂ ਚ ਜਦੋਂ ਘਰਾਂ ਚੋਂ ਆਊਗੀ ਉਦੋਂ ਨੂੰ ਵੇਖੀ ਜਾਓ ਕੀ ਬਣੂਗਾ। ਕੇਰਾਂ ਮੈਂ ਪੀਪਾ ਲੈ ਕੇ ਲੰਘ ਜਾਂਦੀ ਹਾਂ। ਆਏਂ ਨੀ ਲੋਟ ਆਉਂਦਾ ਭੈਣੇ, ਬਾਹਲੀ ਹੁਸ਼ਿਆਰ ਬਣਦੀ ਹੈ। ਵੀ ਸਮਾਨ ਧਰ ਕੇ ਗਈ ਹੈ ਤੇ ਤੂੰ ਘਰੇ ਨਿਗਾਹ ਤਾਂ ਰੱਖ ਲੈ ਜਾਂ ਬਾਹਰ ਜਾ ਕੇ ਜਾ। ਲੈ ਮੈਂ ਤਾਂ ਲਈ ਜਾਂਦੀ ਹਾਂ ਪੀਪਾ ਪੰਜੀਰੀ ਵਾਲਾ, ਲੱਗ ਜੂ ਪਤਾ ਹੈ।
ਲੈ ਨੀ ਲਕੋ ਦਿਆਂ ਦਵਾ ਦਵ ਜਾ ਕੇ, ਫੇਰ ਨਾ ਕਿਤੇ ਉੱਤੇ ਆ ਜੇ। ਉਹਦਾ ਸੁਭਾਅ ਹੈਗਾ, ਆਈਂ ਫਿਰਦੀ ਰਹਿੰਦੀ ਹੈ। ਚੱਲ ਉਹਨੂੰ ਕੋਈ ਪਤਾ ਲੱਗੂਗਾ, ਮੈਂ ਪੀਪਾ ਲੁਕੋ ਕੇ ਪਰੇ ਹੋ ਜੀ। ਮੈਂ ਤਾਂ ਮੌਜ ਬਣ ਗਈ, ਨਾਲੇ ਲਾਉਣਾ ਨਹੀਂ ਪਿਆ ਤੇ ਨਾਲੇ ਵਧੀਆ ਸਿਆਲ ਚ ਸਾਰਾ ਸਿਆਲ ਮੌਜਾਂ ਕਰੂੰਗੀ ਘਰੇ। ਆ ਚੱਕ, ਕੋਈ ਨਹੀਂ ਆਉਂਦਾ ਇੱਥੇ। ਅਗਲੇ ਨੂੰ ਆਏ ਵੀ ਇਸ ਗੱਡੀ 'ਚ ਕੀ ਹੋਊਗਾ, ਸਮਾਨ ਧਰਿਆ ਪਿਆ ਊਂ। ਚੱਲ ਵਧ ਗਿਆ, ਇੱਥੇ ਲੁਕੋਤਾ, ਹੁਣ ਆਪੇ ਭੌਂਕ ਕੇ ਮੁੜ ਜੂ। ਪਹਿਲੀ ਗੱਲ ਤੜਕੇ ਪਤਾ ਹੀ ਨਹੀਂ ਲੱਗਾ, ਪਤਾ ਕਿਸੇ ਨੂੰ ਕੀ ਲੱਗੂਗਾ। ਅੱਜ ਕੱਲ੍ਹ ਮੈਨੂੰ ਕਿਹੜਾ ਕੋਈ ਟੱਕਰਿਆ ਗਾ, ਕੋਈ ਜੀ ਬੱਚਾ ਨਹੀਂ ਟੱਕਰਿਆ ਗਾ। ਜੇ ਕੋਈ ਟੱਕਰ ਵੀ ਆਉਂਦਾ ਫਿਰ ਮੇਰਾ ਕੋਈ ਕੀ ਕਰ ਲੈਂਦਾ? ਮੈਂ ਆਖਦੀ ਕੋਈ ਸੌ ਚੀਜ਼ ਵਕਤ ਹੈ। ਅੱਜ ਕੱਲ੍ਹ ਊਂ ਜਵਾਨਾ ਇਹੋ ਜਿਹਾ, ਕੌਣ ਪੁੱਛਦਾ ਕਿਸੇ ਨੂੰ, ਕੋਈ ਗੱਲ ਨਹੀਂ ਕਰਦਾ। ਲੈ ਨਹੀਂ ਵਧੀਆ ਹੋ ਗਿਆ।
ਰਾਜੀ ਦੇ ਤਾਂ ਆਖਿਆ ਸੀ ਸਾਰਿਆਂ ਨੂੰ ਦੇਖ ਜਾਣਗੀਆਂ। ਸਿੰਦਰ ਨੂੰ ਵੀ ਕਿਹਾ ਵੀ ਤੂੰ ਦੇਖ ਜਾ ਲੀੜੇ, ਚਲ ਉਹ ਵੀ ਆ ਜੂਗੀ। ਐਨੇ ਮੈਂ ਅੱਜ ਕੋਈ ਤਿਆਰੀ ਕਰ ਲਾ। ਦੇਖ, ਹਾਏ ਹਾਏ ਬੁਕੜੇ ਨੀ ਮੈਂ ਮਰ ਜਾ। ਪੀਪਾ ਕਿੱਧਰ ਗਿਆ ਪੰਜੀਰੀ ਵਾਲਾ? ਬੂ ਨੀ ਪੰਜੀਰੀ ਵਾਲਾ ਪੀਪਾ ਕਿੱਧਰ ਗਿਆ? ਨੀ ਨੀ ਮੈਂ ਤਾਂ ਲੁੱਟੀ ਗਈ ਨੀ। ਬੂ ਮੇਰੇ ਮਗਰ ਕਿਹੜੀ ਕੰਜਰੀ ਆ ਗਈ ਨੀ, ਪੀਪਾ ਲੈ ਗਈ ਨੀ ਚੱਕ ਕੇ ਪੰਜੀਰੀ ਵਾਲਾ। ਬੂ ਮੈਂ ਮਰ ਜਾ, ਬੂ ਮੈਂ ਤਾਂ ਮਸਾਂ ਲਾਇਆ ਸੀ ਨੀ ਸੁੱਖ ਸ਼ਾਂਤੀ ਨਾਲ। ਮੇਰੇ ਤਾਂ ਸੁੱਖ ਨਾਲ ਮਨਸਾਉਣਾ ਹੀ ਹੋ ਗਿਆ, ਪੰਜੀਰੀ ਵਾਲਾ ਪੀਪਾ ਲੈ ਗਿਆ ਮੇਰੇ ਤਾਂ ਕੋਈ। ਨੀ ਮੈਂ ਮਰ ਜਾ, ਬੂ ਮੈਂ ਤਾਂ ਲੁੱਟੀ ਗਈ ਫੇਰ ਰੱਬਾ, ਪੱਟੀ ਗਈ। ਮੇਰਾ ਤਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਪਹਿਲਾਂ ਹੀ, ਮੇਰਾ ਤਾਂ ਪਹਿਲਾਂ ਹੀ ਮਨਸਾਉਣਾ ਕਿਉਂ ਹੋ ਗਿਆ।
ਨੀ ਕਿਵੇਂ ਭੈਣੇ, ਲੈ ਨੀ ਲੀੜੇ ਦਿਖਾ ਨੀ ਭੈਣੇ।
ਆ ਗਈ ਫਿਰ। ਨੀ ਭੈਣੇ ਕਾਹਦੇ ਲੀੜੇ ਦਿਖਾਵਾਂ ਤੈਨੂੰ?
ਕਿਉਂ
ਨੀ ਮੈਂ ਤਾਂ ਪੰਜੀਰੀ ਆ ਕੋਈ ਪੀਪਾ ਹੀ ਲੈ ਗਈ।
ਆਇਆ ਕਿਵੇਂ ਲੈ ਗਈ ਪੀਪਾ?
ਨੀ ਪਤਾ ਹੀ ਨਹੀਂ ਕਿਹੜੀ ਜਾ ਵੱਢਣੀ ਲੈ ਗਈ। ਮੈਂ ਤਾਂ ਲੀੜਿਆਂ ਨੂੰ ਕਹਿੰਦੀ ਫਿਰਦੀ ਸੀ ਦੇਖਾਂ।
ਨਾ ਤੂੰ ਘਰ ਸੁੰਨਾ ਛੱਡ ਕੇ ਵਗ ਗਈ?
ਨੀ ਮੈਂ ਤਾਂ ਆਈਂ ਬਾਗ ਗਈ, ਮੈਂ ਤਾਂ ਜਿੰਦਾ ਕੁੰਡਾ ਨਾ ਲਾ ਕੇ ਗਈ।
ਨੀ ਆਇਆ ਤਾਂ ਕੌਣ ਲੈ ਗਿਆ ਅੜ ਕੇ?
ਨੀ ਭੈਣੇ ਪੁੱਛਣਾ ਲਾ ਲੈ ਗਈ ਕੋਈ ਪੰਜੀਰੀ ਵਾਲਾ ਤਾਂ ਪੀਪਾ ਹੀ ਨਹੀਂ ਹੈਗਾ ਇੱਥੇ, ਤਾਂ ਡੱਬੇ ਹੀ ਨਹੀਂ ਪੰਜੀਰੀ ਵਾਲਾ। ਹੁਣ ਮੈਂ ਕੀ ਕਰਾਂ, ਕਿੱਧਰ ਜਾਵਾਂ?
ਨੀ ਕੀ ਪਤਾ ਫਿਰ ਅੱਜ ਕੱਲ੍ਹ ਅੜ ਗਏ ਹਨਾ।
ਨੀ ਉਹ ਕਿਹਨੇ ਮੈਨੂੰ ਤਾਂ ਲੁੱਟ ਲਿਆ, ਮੈਂ ਕੀ ਕਰਾਂ? ਮੈਂ ਤਾਂ ਪੱਟੀ ਗਈ ਨੀ ਭੈਣੇ, ਹੁਣ ਕੀ ਕਰਾਂ?
ਨੀ ਟਾਈਮ ਮਾੜਾ ਹੈਗਾ, ਤੂੰ ਘਰ ਸੁੰਨਾ ਕਿਉਂ ਛੱਡ ਕੇ ਗਈ? ਤੂੰ ਬਿੜਕ ਤਾਂ ਰੱਖਣੀ ਸੀ।
ਨੀ ਕਿਹੜੀ ਜਾ ਵੱਢਣੀ ਲੈ ਗਈ, ਖਬਰਾਂ ਕਿਹੜੀ ਲੈ ਗਈ ਨੀ ਪੁੱਤੜੀ, ਕਿਹਦਾ ਖੜ ਗਿਆ ਸੀ ਗੱਡਾ ਖੜਾ ਸੀ ਪੰਜੀਰੀ ਬਿਨਾ, ਕਿਉਂ ਲੈ ਗਈ ਮੇਰੀ ਨੂੰਹ ਦੀ?
ਨੀ ਭੈਣੇ ਕੀ ਪਤਾ ਲੱਗਦਾ ਅੱਜ ਕੱਲ, ਕਿਹੜਾ ਸਾਰੀ ਦੁਨੀਆ ਇੱਕੋ ਜਿਹੀ ਹੈ, ਅੱਜ ਕੱਲ ਪਤਾ ਹੀ ਨਹੀਂ ਲੱਗਦਾ ਕਿਸੇ ਦਾ। ਟਾਈਮ ਬਾਹਲਾ ਮਾੜਾ, ਘਰ ਸੁੰਨਾ ਨਹੀਂ ਛੱਡਣਾ ਚਾਹੀਦਾ।
ਬੂ ਮੈਂ ਮਰ ਜਾ। ਨੀ ਮੈਂ ਤਾਂ ਨਾ ਮਸਾਂ ਤੇਲ ਫੁੱਲ ਇਕੱਠਾ ਕਰਕੇ ਪੰਜੀਰੀ ਲਾਈ ਸੀਗੀ, ਦਸ ਹਜ਼ਾਰ ਰੁਪਇਆ ਲੱਗਿਆ ਸੀ ਲਾਉਣ ਤੇ।
ਨੀ ਮੇਰੀ ਗੱਲ ਸੁਣ, ਤੂੰ ਅੱਡ ਵਡਿਆਈ ਚ ਆ ਗਈ, ਤੂੰ ਕੀ ਕਰਨੀ ਸੀ ਕਿਸੇ ਨੂੰ ਦਿਖਾ ਕੇ?
ਨੀ ਹੋਰ ਮੈਂ ਕਿਉਂ ਕਿਸੇ ਨੂੰ ਦਿਖਾਇਆ? ਮੈਂ ਕਿਹਾ ਐਂ ਆਖਣਗੀਆਂ ਵੀ ਕਿਸੇ ਨੇ ਦੱਸਿਆ ਵੀ ਨੀਗਾ, ਪੰਜੀਰੀ ਲੈ ਉਹੀ ਲੈ ਗਈ ਚੋਰੀਆਂ। ਮੈਨੂੰ ਕੀ ਪਤਾ ਸੀ ਵੀ ਕੋਈ ਲੁੱਟ ਲੂਗਾ।
ਲੈ ਨਹੀਂ ਲੈ ਤਾਂ ਗਈ ਪੰਜੀਰੀਓਂ ਪੰਜੀਰੀ ਤੇ ਫਿਰ ਹੁਣ ਆਇਆ ਆਪਦੀ ਨੂੰਹ ਨੇ, ਤੂੰ ਕਿਹੜਾ ਕਿਸੇ ਨੂੰ ਦੇਣੀ ਸੀਗੀ?
ਨੀ ਮੈਂ ਆਖਿਆ ਚਾ ਚਾ ਨਾਲ ਮੈਂ ਕਿਹਾ ਦਿਖਾ ਲਿਆ, ਮੈਨੂੰ ਕੀ ਪਤਾ ਸੀ ਵੀ ਮੈਂ ਤਾਂ ਲੁੱਟੀ ਜਾਊਂਗੀ। ਹੁਣ ਮੈਂ ਕੀ ਕਰਾਂ?
ਬੂ ਹੁਣ ਕੀ ਲੈ ਕੇ ਜਾਵੇਂਗੀ ਕੁੜੇ ਭੈਣੇ?
ਹੁਣ ਕੀ ਲੈ ਕੇ ਜਾਵਾਂ, ਕੀ ਦਿਖਾਵਾਂ? ਮੈਂ ਤਾਂ ਅੱਜ ਇਹਨਾਂ ਨੂੰ ਕਰਾਰ ਕਰੀ ਬੈਠੀ ਆਂ, ਫੋਨ ਲਾਈ ਬੈਠੀ ਆਂ ਵੀ ਮੈਂ ਆਉਣੀ ਆ ਪੰਜੀਰੀ ਲੈ ਕੇ, ਹੁਣ ਮੈਂ ਕੀ ਕਰਾਂ?
ਹਾਂ, ਬੂਹ ਉਡੀਕੀ ਜਾਂਦੇ ਹੋਣਗੇ।
ਉਹ ਡਿੱਕੀ ਜਾਂਦੇ, ਤਿਆਰੀ ਕਰੀ ਬੈਠੇ ਆ। ਹੁਣ ਮੇਰੇ ਭਰਾ ਭਰਜਾਈ ਵੀ ਆਉਣ ਵਾਲੇ ਆ, ਵੀ ਤੇਰੇ ਨਾਲ ਜਾਵਾਂਗੇ ਪੰਜੀਰੀ ਲੈ ਕੇ।
ਬੂ ਤੂੰ ਤਾਂ ਕਜਗਾ ਕਰ ਲਿਆ ਨੀ ਪੁੱਤਿਆਂ ਦੇ, ਨਾ ਦਿਖਾਉਂਦੀ ਕਿਸੇ ਨੂੰ।
ਓਹੋ, ਮੈਨੂੰ ਐ ਪਤਾ ਹੁੰਦਾ ਮੈਂ ਨਾ ਹੀ ਦਿਖਾਉਂਦੀ ਵੀ ਮੇਰੇ ਨਾਲ ਆਹ ਹੋਊਗੀ। ਮੈਨੂੰ ਕੀ ਪਤਾ ਸੀ ਹੁਣ ਵੀ ਮੇਰੇ ਨਾਲ ਆਹ ਬੇਸ਼ੱਕ ਹੀ ਹੋ ਜੂਗੀ।
ਫੇਰ ਹੁਣ ਭਾਈ ਵੇਖ ਲੈ, ਪੁੱਛ ਪੜਤਾਲ ਕਰ ਲਾਣ ਗੁਆਂਢ ਕਿਸੇ ਦੇ ਕੀ ਪਤਾ ਲੱਗਦਾ ਹੈ।
ਓਹੋ ਨੀ ਵਾਹਿਗੁਰੂ, ਹੁਣ ਕੌਣ ਦੱਸਦੀ ਐ ਇੰਨੀ ਸੋਹਣੀ ਪੰਜੀਰੀ ਲਿਜਾ ਕੇ। ਗਾਰ ਵਰਗਾ ਘਿਓ ਸੀ, ਗਾਰ ਲਾਇਆ ਮੈਂ ਤਾਂ ਦੇਸੀ ਘਿਓ ਐਡਾ ਸੋਹਣਾ ਘਰ ਦਾ ਰਿੜਕਿਆ ਹੋਇਆ ਲਿਆਈ ਸੀ।
ਫੇਰ ਉਹ ਘਰ ਦਾ ਹੀ ਬਹੁਤ ਦਿੰਦਾ ਅਗਲਾ ਜਾਪੇ ਵਾਲੀ ਨੂੰ, ਦੂਜਾ ਤਾਂ ਉਹੀ ਗੱਲ ਉਹ।
ਹਾਏ ਹਾਏ, ਨੀ ਲੋਕ ਦੁਕਾਨਾਂ ਤੋਂ ਲਿਆ ਕੇ ਲਾ ਲਾਂਦੇ ਐ, ਮੈਂ ਤਾਂ ਰਿੜਕਿਆ ਹੋਇਆ ਪੰਦਰਾਂ ਸੇਰ ਪੱਕਾ ਘਿਓ ਮੇਰਾ ਤਾਂ ਐਵੇਂ ਹੀ ਗਿਆ।
ਫੇਰ ਤੂੰ ਗਲਤੀ ਕਰੀ ਭੈਣੇ, ਤੂੰ ਦੇ ਆਉਂਦੀ ਜਾ ਕੇ, ਤੂੰ ਦਿਖਾਉਣੇ ਨਹੀਂ ਸੀ ਲੀੜੇ ਕਿਸੇ ਨੂੰ, ਅੱਜ ਕੱਲ੍ਹ ਟਾਈਮ ਨਹੀਂ।
ਕਾਹਨੂੰ ਦਿਖਾਉਂਦੀ ਜੇ ਮੈਨੂੰ ਐ ਪਤਾ ਹੁੰਦਾ।
ਹਾਂ ਭਾਈ ਵੇਖ ਲੈ, ਗਾਲਾਂ ਦੇ ਆਪਣੇ ਮੈਨੂੰ ਤਾਂ ਜਿਵੇਂ ਮਰਜ਼ੀ ਕਰ, ਮੈਂ ਤਾਂ ਹੁਣ ਤੂੰ
ਨੀ ਉਹ ਤਾਂ ਇਹਨਾਂ ਦੇ ਕੈਮਰੇ ਲੱਗੇ ਹੈਗੇ, ਮੈਂ ਕੈਮਰੇ 'ਚ ਨਾ ਦਿਖਾ ਲਾ।
ਦੇਖ ਲੈ ਭੈਣੇ, ਤੇਰੀ ਮਰਜ਼ੀ ਹੈ। ਮੈਂ ਤਾਂ ਆਖਿਆ, ਮੈਂ ਕਿਹਾ ਗੁੱਸਾ ਕਰੂ ਜੇ ਨਾ ਗਈ, ਮੈਂ ਲੀੜੇ ਦੇਖਿਆ ਮੈਂ ਭੱਜ ਕੇ, ਮੇਰੇ ਤਾਂ ਬੜਾ ਹੀ ਕੰਮ ਪਿਆ ਕਰਨ ਵਾਲਾ।
ਮੈਂ ਨਾ ਕਾ ਮੇਰੇ ਨਾਲ ਹੀ ਵਗ ਚੱਲ, ਕੈਮਰੇ ਦਿਖਾਏ ਅੱਗੇ ਆਪਾਂ।
ਮੈਂ ਤਾਂ ਭੈਣੇ ਹੁਣ ਆਪਦੇ ਘਰੇ ਜਾਂਦੀ ਹਾਂ, ਮੈਂ ਤਾਂ ਤੇਰੇ ਨਾਲ ਕੀ ਕਰਨਾ, ਤੂੰ ਜਾ ਕੱਲੀ,
ਫਿਰ ਮੈਂ ਤਾਂ ਭੈਣੇ ਨਾ ਕੈਮਰੇ ਖੁਲਾ ਕੇ ਦਿਖਾ ਕੇ ਆਉਣੀ ਆ ਇਹਨਾਂ ਨੂੰ।
ਤੂੰ ਵਿਖਾਇਆ, ਫਿਰ ਮੈਂ ਤਾਂ ਆਪਦੇ ਘਰੇ ਜਾਂਦੀ ਹਾਂ ਭੈਣੇ, ਮੇਰਾ ਤਾਂ ਕੰਮ
ਹਾਂ, ਇਹਨਾਂ ਦੇ ਵੀ ਨਹੀਂ ਹੋਣਾ ਵੀ ਤੂੰ ਕੌਲਾ ਬਾਟੀ ਲੈ ਲੈ, ਨੀ ਮੇਰਾ ਪੀਪਾ ਮੋੜ ਦੇ।
ਕੀ ਪਤਾ ਭਾਈ ਅੱਜ ਕੱਲ੍ਹ ਜਮਾਨਾ ਮਾੜਾ ਹੈ, ਕੀ ਕਿਸੇ ਦਾ ਕਹਿ ਸਕਦੇ ਆ। ਜਾਇਆ ਭੈਣੇ, ਮੈਂ ਤਾਂ ਕੰਮ ਛੱਡ ਕੇ ਆਈ ਸੀ, ਮੈਂ ਕਿਹਾ ਲੀੜੇ ਦੇਖ ਆਵਾਂ। ਨਹੀਂ
ਲੈ ਪਰ ਵੇਖ ਲੈ, ਛਿੰਦਰ ਸੱਚੀ ਹੁੰਦੀ ਸੀ, ਕਹਿੰਦੀ ਮੈਂ ਤਾਂ ਚੱਕਿਆ ਹੀ ਨਹੀਂ ਹੈਗਾ ਪੀਪਾ, ਤੇ ਚੱਕ ਕੇ ਇਹ ਲੈ ਗਈ। ਪਹਿਲੀਆਂ ਚ ਦੇਖਣ ਆ ਗਈ ਸਾਰਿਆਂ ਨਾਲੋਂ ਤੇ ਲੈ ਕੇ ਪੀਪਾ ਉੱਡ ਗਈ। ਹੁਣ ਕੈਮਰੇ 'ਚ ਆ ਗਈ। ਹੁਣ ਜੇ ਨਾ ਮੰਨੀ ਤਾਂ ਉੱਥੇ ਇਹਨਾਂ ਦੇ ਕੈਮਰੇ ਦਿਖਾਉਂਗੀ। ਹੁਣ ਪੁੱਛਦੀ ਆ ਜਾ ਕੇ ਇਹਨੂੰ। ਆਹ ਸੁੰਬਰੀ ਜਾਂਦੀ ਹੈ ਮੌਜਾਂ ਨਾਲ। ਨੀ ਛਿੰਦਰੇ,
ਹਾਂ ਭੈਣੇ।
ਨੀ ਭੈਣੇ, ਤੂੰ ਮੇਰੇ ਨਾਲ ਚੰਗੀ ਨਹੀਂ ਕਰੀ ਹੈਗੀ।
ਹਾਂ, ਕਿਉਂ, ਕੀ ਚੰਗੀ ਨਹੀਂ ਕਰੀ ਕੁੜੇ?
ਤੂੰ ਐਡਾ ਮਾੜਾ ਕਰਿਆ ਮੇਰੇ ਨਾਲ, ਇਹ ਧੋਖਾ ਕਰਿਆ ਹੈ।
ਕੀ ਮਾੜਾ ਕਰਿਆ?
ਜਾਪੇ ਜਾਂ ਖਾ ਕੇ ਤਾਂ ਵੀ ਮਾੜਾ ਹੁੰਦਾ, ਕਿਉਂ ਖਾਧਾ ਜਾਪੇ ਦਾ।
ਤੇ ਕਿਹਨੇ ਖਾ ਲਿਆ?
ਨੀ ਭੈਣੇ, ਤੂੰ ਜਾ ਕੇ ਲਈ ਹੈ ਮੇਰੇ ਤਾਂ ਘਿਓ ਵਾਲਾ ਪੀਪਾ।
ਲੈ ਸ਼ਾਬਾਸ਼ ਤੇਰੇ ਬਾਹਰ ਨੀ ਤੇਰੇ, ਮੈਂ ਤੇ ਲੀੜੇ ਵੇਖਣ ਲੱਗੀ ਤਾਂ ਹੁਣ ਤੂੰ ਪੀਪਾ ਲਾ ਮੇਰੇ ਸਿਰ।
ਬਸ ਇਹ ਤਾਂ ਮੈਂ ਤਾਂ ਹੁਣ ਕੈਮਰੇ 'ਚ ਕਢਾ ਕੇ ਆਂਦਾ, ਜਮਾ ਤੂੰ ਚੱਕੀ ਆਉਂਦੀ ਹੈਗੀ।
ਲੈ ਕੈਮਰੇ ਤਾਂ ਕੋਈ ਹੋਰ ਵੀ ਹੋ ਬੁੜੀ ਵੀ ਹੋ ਸਕਦੀ ਹੈ, ਮੈਂ ਜ਼ਰੂਰੀ ਆ ਵੀ ਮੈਂ ਹੀ ਸੀ।
ਨਾ ਭੈਣੇ, ਤੂੰ ਹੀ ਆਹੀ ਚੁੰਨੀ ਆਉਂਦੀ ਹੈ, ਤੇਰੇ ਗਾਤਰਾ ਪਾਇਆਗਾ।
ਨਹੀਂ ਆ ਚੁੰਨੀ ਤਾਂ ਸਾਡੇ ਕੰਨਾਂ ਤੇ ਆ ਭੈਣੇ, ਸਾਰੀ ਗਲੀ ਦੀਆਂ ਨੇ ਲੰਗਾਂ ਹਾਂ ਇਕੱਠੀਆਂ ਸੀ।
ਨਾ ਜਮਾ ਤੂੰ ਆ ਭੈਣੇ, ਪੂਰੀ ਸਿਆਣ ਆਉਂਦੀ ਹੈ ਕਿ ਉਹਦਾ ਮੁੰਡਾ ਕਹਿੰਦਾ ਤਾਂ ਛਿੰਦਰ ਤਾਈ ਹੈ ਭਾਈ ਬੇਬੇ।
ਨਹੀਂ ਮੁੰਡਾ ਜਾਣ ਕੇ ਲੜਾਈ ਪਵਾਉਂਦਾ ਹੈਗੀ ਛਿੰਦਰ ਤਾਈ।
ਲੈ ਭੈਣੇ, ਤੂੰ ਤਾਂ ਬਾਟੀ ਪੰਜੀਰੀ ਦੀ ਲੈ ਲੈ ਤੇ ਮੇਰਾ ਪੀਪਾ ਮੋੜ ਦੇ, ਹਾੜੇ ਤੇਰੇ ਮੂਹਰੇ ਹੱਥ ਬੰਨੇ।
ਭੈਣੇ ਆਪ ਹੈ ਮੇਰਾ ਘਰ ਫਰੋਲ ਲਾ, ਜੇ ਕਿਤੇ ਥਿਆਉਂਦਾ ਤਾਂ ਲੈ ਜਾ।
ਨਾ ਹੁਣ ਤੈਨੂੰ ਪਤਾ ਹੀ ਆ, ਹੁਣ ਜਦੋਂ ਕੈਮਰੇ 'ਚ ਆ ਗਈ, ਜਾਂ ਤਾਂ ਤੂੰ ਭਲੀ ਪੱਤ ਨਾ ਦੇ ਦੇ, ਫਿਰ ਮੈਂ ਤੈਨੂੰ ਦੱਸਾਂ, ਮੈਂ ਤੇਰੇ ਸਾਥ ਸੱਦ ਕੇ ਲਊ, ਫਿਰ ਕਿਤੇ ਨਹੀਂ ਰਹੂਗੀ।
ਤੇ ਭੈਣੇ ਸੱਤ ਸੱਤ ਜੋ ਮੈਂ ਚੱਕਿਆ ਹੀ ਨਹੀਂ, ਫਿਰ ਮੈਨੂੰ ਕੀ ਲੋੜ ਹੈ ਚੱਕਣ ਦੀ?
ਚੱਕਿਆ ਤਾਂ ਕਹਿੰਦਾ ਇੱਥੇ ਹੀ ਲੁਕੋਇਆ ਤਾਂ ਘਰੇ ਹੀ ਹੋਊਗਾ, ਹੋਰ ਤਾਂ ਤਾਂ ਕਿੱਥੇ ਲੁਕਾਇਆਗਾ।
ਕਿੱਥੇ ਲੁਕਾਉਂਦਾ ਨੀ, ਕਮਾਲ ਕਰੀ ਜਾਂਦੀ ਤੂੰ ਤਾਂ, ਹੱਦ ਕਰਦੀ ਹੈ ਤੇਰੇ ਨਾਲ ਤਾਂ ਜਮਾ ਹੱਦ ਹੋਈ ਪਈ। ਨੀ ਸਮਾਨ ਹੈ ਟੁੱਟਿਆ ਖੁੱਟਿਆ ਗੱਡੀ 'ਚ ਰੱਖਿਆ।
ਬੂ ਆ ਭੈਣੀ, ਮੈਂ ਮਰ ਜਾ।
ਮੇਰਾ ਪੀਪਾ ਦਾ ਦੇਖ ਲੈ, ਨੀ ਲੁਕਾ ਕੇ ਇੱਥੇ ਰੱਖੀ ਬੈਠੀ ਆ। ਨੀ ਬੇਸ਼ਰਮ ਏ ਨੀ, ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਹਾਂ, ਤੂੰ ਮੇਰੀ ਚੰਗੀ ਪੱਖ ਪਾਇਆ ਹੈਗਾ, ਤੂੰ ਮੇਰਾ ਕਿਉਂ ਚੱਕ ਲਿਆਈ? ਤੂੰ ਮੰਗ ਕੇ ਲੈ ਲੈਂਦੀ ਮੈਥੋਂ ਕੌਲੀ।
ਨਹੀਂ ਮੰਗ ਕੇ ਲਾਈ ਨੀ, ਤੂੰ ਫਿਰ ਬਾਹਲੀ ਜਾਂਬਲੀ ਫਿਰਦੀ। ਮੈਂ ਕਿਹਾ ਇਹਦੀ ਫੂਕ ਜੀ ਕੱਢਾਂ, ਉੱਥੇ ਤਾਂ ਵੇਚਤੀ ਹੋਊ। ਮੈਂ ਕਿਹਾ ਗਾਹਾਂ ਜਾ ਕੇ ਪੀਪਾ ਤਾਂ ਮੈਂ ਫੜਾਇਆ ਹੁੰਦੀ ਜਾਪੇ ਵਾਲੀ ਦਾ ਸੀ, ਮੈਂ ਕਿਹੜਾ ਖਾਣਾ ਤਾਂ ਮਾੜਾ ਹੁੰਦਾ ਹੈ।
ਹਾਂ ਹਾਂ, ਫੜਾਇਆ ਨੀ, ਮੇਰੇ ਤਾਂ ਭਾਰੀ ਬਣ ਗਈ ਨਾ ਵੀ ਮੇਰਾ ਕਿਉਂ ਕੌਣ ਲੈ ਗਿਆ ਚੱਕ ਕੇ, ਮੇਰੇ ਤਾਂ ਤਨ ਮਨ ਨੂੰ ਅੱਗ ਲੱਗ ਗਈ, ਤੂੰ ਤਾਂ ਚੱਕ ਲਈ।
ਨਹੀਂ ਮੈਂ ਆਖਿਆ ਬਾਹਲੀ ਫੁਕਰੀ ਜੀ ਬਣੀ ਫਿਰਦੀ ਆ, ਘਰਾਂ ਚਾਹਦੀ ਫਿਰਦੀ ਐ, ਇਹਨੂੰ ਤਾਂ ਦਿਖਾਵਾਂ ਤਾਰੇ ਦੇ ਨੇ।
ਤੂੰ ਮੈਂ ਮਰ ਜਾ, ਨੀ ਤੂੰ ਸੰਗ ਕਿਉਂ ਨਹੀਂ ਮੰਨੀ, ਕਿਉਂ ਚੱਕਦੀ ਨੇ?
ਨਹੀਂ ਸੰਗ ਕਾਹਦੀ ਖਾਣ ਵਾਲੀ ਚੀਜ਼ ਦੀ, ਤੂੰ ਕਮਾਲ ਕਰਦੀ ਐ ਜਮਾਂ।
ਲੈ ਖਾਣਾ ਇਹ ਚੀਜ਼ ਫਿਰ ਤੁਹਾਡੇ ਘਰੇ ਲਾ ਲੈ, ਤੇਰੇ ਘਰੇ ਸਭ ਕੁਛ ਹੈਗਾ।
ਨਹੀਂ ਫਿਰ ਜਦੋਂ ਲਾਇਆ ਗਿਆ ਲਾ ਲੂੰ।
ਪਰ ਜਾ ਕੇ ਵੀ ਆਹ ਇਹਦੇ ਵੀ ਸਮਾਨ ਵਾਲਾ ਪਾਇਆ ਹੋਊ, ਇਹ ਲਾ ਕੇ ਚੱਕ ਕੇ ਖਾ ਲਾ, ਹੈਨਾ।
ਨਹੀਂ ਖਾਂਦੀ ਤਾਂ ਕਦੋਂ ਸਮਾਂ ਮਾੜਾ ਹੁੰਦਾ ਪੰਜਾ ਪਿਆਜ਼ ਦਾ ਖਾਧਾ।
ਹਾਂ, ਤੇ ਜਦ ਪਿਆ ਤਾਂ ਉਹ ਪਾ ਪਾ ਕੇ ਖਾਦਾ, ਜੇ ਕੋਈ ਖਾ ਲੈ ਤੇ ਤੈਨੂੰ ਆਏ ਨਹੀਂ ਆਈ ਵੀ ਮੈਂ ਕਿਉਂ ਖਾਣੀ ਆ ਜੀ ਸੌ ਕੇ।
ਤੇ ਫਿਰ ਜੇ ਲੈ ਦੱਸ ਮੈਂ ਖਾ ਲਿਆ ਤੂੰ ਆਦਾ ਕੱਢ ਕੇ ਕੁਛ ਨਹੀਂ ਕੱਢਿਆ ਹੈ ਤਾਂ ਮੈਂ ਮੈਂ ਤਾਂ ਤੇਰੇ ਨਾਲ ਚਿਤਰਾਂਗ ਹੀ ਫੜਦੀ ਸੀ।
ਕਿੰਨਾ ਕੁ ਕੱਢ ਲਿਆ ਹੁੰਦਾ ਮੈਨੂੰ ਕੀ ਪਤਾ। ਤਰਾਂਗੇ ਫੜੇ, ਮਾੜੀ ਮੋਟੀ ਸੰਗ ਮੰਨਦੀ ਤੂੰ, ਸਿਆਣੀ ਬਿਆਣੀ ਸੀ, ਹੁਣ ਤੈਨੂੰ ਕੀ ਕਹਾਂ, ਜੇ ਤੂੰ ਕੋਈ ਮਾੜਾ ਮੋਟਾ ਨਿਆਣੀ ਹੁੰਦੀ ਤੈਨੂੰ ਮੈਂ ਤਾਂ ਵੀ ਝਿੜਕਾਂ।
ਅੱਛਾ ਫਿਰ ਕੌਲੇ ਕਾਹਦੀ ਫਿਰਦੀ ਹੈ, ਨਾ ਕੱਛਾ ਕਰ ਜਦੋਂ।
ਹਾਂ, ਨਹੀਂ ਕੋਲੇ ਕਾਹਦੀ ਫਿਰਦੀ ਆ, ਹੁਣ ਜੇ ਤੇਰੇ ਵਰਗੀ ਨੂੰ ਨਾ ਦਿਖਾਉਂਦੀ ਤਾਂ ਐਂ ਕਹਿੰਦੇ ਆ ਖਾਈ ਸਾਨੂੰ ਕੀ ਪਤਾ ਲੈ ਕੇ ਗਈ ਆ ਕਿ ਨਾ।
ਨਹੀਂ ਫੁਕਰਪੁਣਾ ਕਰਦੀ ਸਾਂ। ਨਹੀਂ ਕੌਣ ਦਿਖਾਉਂਦਾ ਹੁਣ ਪੰਜੀਰੀਆਂ ਦੇ ਸਮਾਨ, ਕੋਈ ਨਹੀਂ ਦਿਖਾਉਂਦਾ।
ਲੈ ਦੇਖ ਲੈ,
ਅਗਲਾ ਆਪਦੀ ਧੀ ਪੁੱਤ ਨੂੰ ਦਿੰਦਾ, ਤੂੰ ਵਡਿਆਈ ਚ ਆ ਗਈ।
ਜਾਂ ਤਾਂ ਜੇ ਨਾ ਕੈਮਰੇ ਲੱਗੇ ਹੁੰਦੇ ਤੇ ਮੇਰੇ ਤਾਂ ਪੱਟੀ ਮੁਏਸ ਹੋ ਗਈ ਸੀ ਨਾ, ਉਹਦਾ ਕੈਮਰਿਆਂ 'ਚ ਆ ਗਈ ਤੂੰ।
ਨਹੀਂ ਚੰਗਾ ਭੈਣੇ ਛੱਡ ਖੜਾ, ਚੱਕ ਲੈ ਚੱਕ ਲੈ ਸਹੀ।
ਚੰਗਾ ਭੈਣੇ, ਹੁਣ ਤੇਰੇ ਤੇ ਤਾਂ ਗਾਹਾਂ ਵਾਸਤੇ ਕੋਈ ਯਕੀਨ ਵਿਸ਼ਵਾਸ ਹੀ ਨਹੀਂ ਰਿਹਾ ਮੈਨੂੰ।
ਹਾਂ ਨਾ ਕਰੀ ਨਾ ਕਰੀ ਯਕੀਨ।
ਆਉਂਗਾ। ਹਾਏ ਹਾਏ, ਮਸਾਂ ਲੈ ਕੇ ਆਈ ਆਂ ਬੂ ਪੰਜੀਰੀ ਵਾਲਾ ਪੀਪਾ, ਨੀ ਲੈ ਕੇ ਉੱਡ ਗਈ ਸੀ ਬੂ ਮੈਂ ਮਰ ਜਾ। ਹੁਣ ਮੈਂ ਤਾਂ ਨਾ ਦੇ ਭਰਾ ਨੂੰ ਤਾਂ ਫੋਨ ਕਰਦੀ ਆਂ ਵੀ ਭਾਈ ਅੱਜ ਤੁਸੀਂ ਆਓ ਨਾ, ਅੱਜ ਨੀ ਮੈਥੋਂ ਜਾਇਆ ਜਾਂਦਾ, ਜਦੋਂ ਕਿਹੜਾ ਹੀ ਮਨਸਾਉਣਾ ਹੋ ਗਿਆ। ਹੁਣ ਮੈਂ ਤਾਂ ਐਂ ਕਰੂੰਗੀ, ਕੱਲ ਨੂੰ ਵਗ ਜੂੰਗੀ। ਨੀ ਛਿੰਦਰ ਨੇ ਕੌਣ ਕਰੀ ਮੇਰੇ ਨਾਲ ਆਇਆ, ਨੀ ਬਾਹਲੀ ਹੁਸ਼ਿਆਰ ਬਣ ਗਈ ਛਿੰਦਰ ਤਾਂ ਲੈ, ਹੈਂ। ਬੂ ਮੈਂ ਮਰ ਜਾ, ਮੈਂ ਤਾਂ ਇਹ ਤੇ ਇੰਨਾ ਵਿਸ਼ਵਾਸ ਕਰਦੀ ਸੀਗੀ ਵੀ ਛਿੰਦਰ ਤਾਂ ਇਹੋ ਜਿਹੀ ਹੈ ਹੀ ਨੀ ਗੀ। ਤੇ ਹੁਣ ਮੈਂ ਤਾਂ ਸਾਰਿਆਂ ਨੂੰ ਦੱਸ ਦੂੰ ਵੀ ਛਿੰਦਰ ਦੇ ਨਾ ਕੋਈ ਵਿਸ਼ਵਾਸ ਕਰਿਓ, ਇਹ ਤੇ ਨਾ ਭੈਣੇ ਕੋਈ ਚੀਜ਼ ਛੱਡ ਕੇ ਜਾਇਓ ਸੁੰਨੀ। ਮੈਂ ਤਾਂ ਪੰਜੀਰੀ ਲੈ ਗਈ ਚੱਕ ਕੇ, ਹੈਂ। ਮੈਂ ਤਾਂ ਆਪਦੀ ਨੂੰਹ ਨੂੰ ਰਲਾਉਣ ਵਾਸਤੇ, ਆਈ ਨੀ ਪਤਾ ਕੁਛ ਵਿੱਚ ਪਾ ਹੀ ਨਾ ਦਿੱਤਾ ਹੋਵੇ ਪੰਜੀਰੀ ਦੇ। ਹੁਣ ਮੈਨੂੰ ਤਾਂ ਨਾ ਹੀ ਤਾਂ ਫੜਾਉਣ ਦੇ ਪੰਜੀਰੀ ਜੀ ਕਰਦਾ ਹੈਗਾ, ਕਿਤੇ ਵਿੱਚ ਕੁਛ ਹੋਰ ਹੀ ਨਾ ਰਲਾਤਾ ਹੋਵੇ ਲਿਜਾ ਕੇ, ਹਨਾ। ਉਹ ਤਾਂ ਜਾਪੇ ਵਾਲੀ ਨੂੰ ਕੀ ਰਲਾਇਆ ਹੋਊਗਾ ਉਹਨੇ ਵਿੱਚ। ਅੱਜ ਤਾਂ ਫੇਰ ਵੀ ਉਹ ਹੈਗੀ ਸਿਆਣੀ ਬਿਆਣੀ ਐ, ਸੋ ਹੈ ਤਾਂ ਹੈਗਾ ਹੀ ਹੈ। ਉਹ ਭੈਣ ਸ਼ਰੀਕ ਦੇ ਸ਼ਰੀਕ ਕੌਣ ਰਾਜੀ ਹੈ ਕਿਸੇ ਤੇ, ਹਨਾ, ਜੇ ਕਿਸੇ ਨੇ ਮਾੜੀ ਕਰਨੀ ਹੋਵੇ। ਚੱਲ ਦੇਖੀ ਜਾਊਗੀ, ਰੱਬ ਦੇ ਭਰੋਸੇ ਤੇ ਫੜਾ ਆਊਂਗੀ ਕਿ ਹੋਰ ਲਾ ਕੇ ਫੜਾ ਕੇ ਆਵਾਂ। ਮੈਂ ਤਾਂ ਕਹਿੰਦੀ ਇਹਨੂੰ ਪਸ਼ੂਆਂ ਨੂੰ ਪਾ ਦੇਣੀ ਆ ਭੈਣੇ, ਮੈਂ ਨੀ ਹੁਣ ਛਿੰਦਰ ਦੀ ਲਿਜਾਈ ਫੜਾਉਂਦੀ, ਐਵੇਂ ਮੇਰੀ ਨੂੰਹ ਨੂੰ ਕੁਛ ਹੋ ਗਿਆ ਜੇ ਫੇਰ ਮੈਂ ਕੀ ਕਰੂੰਗੀ। ਐਂ ਕਰਦੀ ਆ, ਮੈਂ ਤਾਂ ਹੋਰ ਹੀ ਲਾ ਕੇ ਫੜਾ ਆਊਂ। ਮੈਂ ਤਾਂ ਕਹਿੰਦੀ ਹਾਂ ਛਿੰਦਰ ਕੋਲੇ ਸਿੱਟਿਆ ਨੀ ਵੀ ਤੂੰ ਹੀ ਖਾ ਲੈ ਭੈਣੇ, ਮੈਂ ਤਾਂ ਉਹਨੂੰ ਫੜਾ ਦੂੰਗੀ ਦਵਾਈ ਵੀ ਆਹ ਭੈਣੇ ਆਹ ਪਿਆ ਉਹ ਪੀਪਾ ਪੰਜੀਰੀ ਵਾਲਾ, ਤੂੰ ਹੀ ਲੈ ਜਾ, ਤੂੰ ਹੀ ਖਾ ਲੈ। ਹੁਣ ਮੈਂ ਤਾਂ ਨੀ ਆਪਦੀ ਨੂੰਹ ਨੂੰ ਇਹ ਪੰਜੀਰੀ ਦੇ ਕੇ ਆਉਂਦੀ, ਮੈਂ ਤਾਂ ਹੋਰ ਰਲਾਉਣੀ ਆ, ਹੋਰ ਲੱਗ ਜੂਗਾ ਪੰਜ ਚਾਰ ਹਜ਼ਾਰ ਰੁਪਈਆ, ਹੋਰ ਕੀ ਹੈਗਾ, ਕਿ ਉਹ ਹੋਰ ਲੈ ਆਉਣੀ ਹੈਗੀ।
ਹੋਰ ਭੈਣੇ, ਬਾਹਲੀ ਮਾੜੀ ਗੱਲ ਹੋਈ ਮੇਰੇ ਨਾਲ ਤਾਂ। ਹੁਣ ਚੱਲ Maya, ਹੋਰ ਲਾ ਲੈ, ਕੜਾਹੀ ਪਈ ਆ ਘਰੇ, ਖੁਰਚਣਾ ਪਿਆ ਗਾ। ਕੀ ਪੰਜ ਹਜ਼ਾਰ ਰੁਪਏ ਦੀ ਗੱਲ ਐ? ਕਿਉਂ ਤੂੰ ਇਹ ਫੜਾਉਣੀ ਆ ਹੁਣ ਛਿੰਦਰ ਦੀ ਲਗਾਈ? ਖਬਰ ਛਿੰਦਰ ਨੇ ਕੀ ਘੋਲਤਾ ਹੋਊ ਪੰਜੀਰੀ ਚ। ਮੈਂ ਨੀ ਫੜਾ ਕੇ ਆਉਂਦੀ ਭੈਣੇ ਆਪਦੀ ਨੂੰਹ ਨੂੰ ਹੁਣ ਇਹ ਪੰਜੀਰੀ। ਆਹ ਲੀੜੇ ਚੱਕ ਕੇ ਰੱਖ ਦਿਆ, ਹੁਣ ਨਾ ਕਿਸੇ ਨੂੰ ਦਿਖਾਵਾਂ। ਹੁਣ ਤਾਂ ਮੈਂ ਮੁਸਕ ਵੀ ਨੀ ਕੱਢਦੀ ਵੀ ਮੈਂ ਪੰਜੀਰੀ ਲੈ ਕੇ ਜਾਨੀ ਹੈਗੀ।